ਸੰਗਤ ਜੀ, ਆਪਾਂ japji sahib ਦੀ ਸੰਥਿਆ ਕਰ ਰਹੇ ਹਾਂ ਤੇ 36 ਪੌੜੀਆਂ ਆਪਣੀਆਂ ਹੋ ਚੁੱਕੀਆਂ ਸਨ ਤੇ ਅੱਜ ਅਗਲੀ ਪੌੜੀ ਸ਼ੁਰੂ ਹੋਣ ਜਾ ਰਹੀ ਹੈ। ਕਰਮ ਖੰਡ ਕੀ ਕੀ ਤੇ ਵਿਸਰਾਮ ਹੈ।
ਵਿਸਰਾਮ।
ਬਾਣੀ ਜੋਰ ਤਿੱਥੈ ਹੋਰ ਨਾ ਕੋਈ ਹੋਰ, ਤਿੱਥੈ ਤੇ ਵਿਸਰਾਮ ਹੈ। ਤਿੱਥੈ ਪੜ੍ਹਨਾ ਤੁਸੀਂ ਇਹ ਰੱਖਣਾ, ਕਿਉਂਕਿ ਇੱਥੇ ਦਲਾਵਾਂ ਲੱਗੀਆਂ, ਦਲਾਵਾਂ ਦਾ ਧਿਆਨ ਰੱਖਣਾ, ਤਿੱਥੇ ਨਹੀਂ ਪੜ੍ਹਨਾ, ਤਿੱਥੈ।
ਤਿੱਥੈ।
ਹਾਂ, ਤਿੱਥੈ ਹੋਰ ਨਾ ਕੋਈ ਹੋਰ, ਤਿੱਥੈ ਜੋਧ ਮਹਾਬਲ ਸੂਰ, ਫਿਰ ਤਿੱਥੈ ਤੇ ਵਿਸਰਾਮ ਹੈ। ਤਿੰਨ ਮਹਿ ਇੱਥੇ ਵਿਸਰਾਮ। RAM ਰਹਿਆ ਭਰਪੂਰ, ਭਰਪੂਰ ਪੜ੍ਹਨਾ, ਇੱਥੇ ਇਹ ਧਿਆਨ ਰੱਖਣਾ ਕਿ ਭੱਬਾ ਤੇ ਪੱਪਾ ਹੈ। ਪਹਿਲਾਂ ਭੱਬੇ ਦੀ ਆਵਾਜ਼ ਉਚਾਰਨ ਹੋਵੇ, ਪਿੱਛੋਂ ਪੱਪੇ ਦੀ ਆਵਾਜ਼ ਉਚਾਰਨ ਹੋਵੇ, ਭਰਪੂਰ।
ਭਰਪੂਰ।
ਹਾਂ। ਤਿੱਥੈ ਸੀਤੋ ਸੀਤਾ ਮਹਿਮਾ ਮਾਹੇ, ਤਿੱਥੈ ਪੜ੍ਹਨਾ, ਸੀਤੋ ਸੀਤਾ ਇਹ ਪੋਲੇ ਉਚਾਰਨ ਨਹੀਂ ਕਰਨੇ। ਕਈ ਸੀਤੋ ਸੀਤਾ ਪੜ੍ਹ ਜਾਂਦੇ ਨੇ, ਸੀਤੋ ਸੀਤਾ ਨਹੀਂ ਪੜ੍ਹਨਾ, ਸੀਤੋ ਸੀਤਾ ਮਹਿਮਾ ਮਾਹੇ। ਲੱਗੀ ਸਮਝ?
ਹਾਂਜੀ।
ਤਾ ਕੇ ਰੂਪ ਇੱਥੇ ਵਿਸਰਾਮ, ਨਾ ਕਥਨੇ ਜਾਹੇ, ਨਾ ਓਹਿ ਮਰਹਿ, ਇੱਥੇ ਵਿਸਰਾਮ, ਨਾ ਓਹਿ ਹਾਹੇ ਹੋੜਾ ਤੇ ਹਾਹੇ ਊੜੇ ਹੋੜਾ ਤੇ ਹਾਹੇ ਨੂੰ ਸਿਆਰੀ ਹੈ। ਸਮਝ ਲੱਗੀ?
ਹਾਂਜੀ।
ਨਾ ਓਹਿ ਮਰਹਿ, ਨਾ ਠਾਗੇ ਜਾਹੇ, ਨਾ ਠਾਗੇ ਜਾਹੇ, ਇਸ ਤਰ੍ਹਾਂ ਪੜ੍ਹਨਾ। ਜਿਨ ਕੈ ਇੱਥੇ ਵਿਸਰਾਮ, RAM ਵਸੈ ਮਨ ਮਾਹੇ, ਵਸੈ, ਵਸੇ ਨਹੀਂ ਪੜ੍ਹਨਾ, ਵਸੈ।
ਵਸੈ।
ਹਾਂ। ਤਿੱਥੈ ਭਗਤ ਵਸਹਿ, ਇੱਥੇ ਵਿਸਰਾਮ। ਕੇ ਲੋ, ਲੱਲੇ ਹੋੜਾ ਐੜਾ ਮੁਕਤਾ, ਲੋ।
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 ਹਾਂ। ਤਿੱਥੈ ਭਗਤ ਵਸਹਿ ਕੇ ਲੋ ਕਰਹਿ ਆਨੰਦ, ਆਨੰਦ ਤੇ ਵਿਸਰਾਮ, ਕਰਹਿ ਆਨੰਦ ਸੱਚਾ ਮਨ ਸੋਏ, ਸੱਚ ਖੰਡ ਵਸੈ, ਵਸੈ ਤੇ ਵਿਸਰਾਮ ਹੈ। ਨਿਰੰਕਾਰ ਕਰ ਕਰ ਵੇਖੈ, ਵੇਖੈ ਤੇ ਵਿਸਰਾਮ ਹੈ। ਨਦਰ ਨਿਹਾਲ ਤਿੱਥੈ ਖੰਡ ਮੰਡਲ, ਮੰਡਲ ਤੇ ਹਾਂ।
ਵਿਸਰਾਮ।
ਵਾਰ ਭੰਡ, ਮੰਡਲ ਤੇ ਵਿਸਰਾਮ ਲਾਉਣਾ, ਵਾਰ ਭੰਡ ਬਾਅਦ ਚ ਪੜ੍ਹਨਾ। ਜੇ ਕੋ ਕਥੈ ਇੱਥੇ ਵਿਸਰਾਮ ਹੈ। ਤਾ ਅੰਤ ਨਾ ਅੰਤ, ਤੱਤਾ ਮੁਕਤ ਹੈ, ਨੰਨਾ ਮੁਕਤ ਹੈ, ਇਹ ਧਿਆਨ ਰੱਖਣਾ। ਤਾ ਅੰਤ ਨਾ ਅੰਤ। ਤਿੱਥੈ ਲੋ ਲੋ ਆਕਾਰ, ਦੂਜੇ ਲੋ ਤੇ ਆਣ ਕੇ ਵਿਸਰਾਮ ਲਾਉਣਾ। ਤਿੱਥੈ ਲੋ ਲੋ ਇਸ ਤਰ੍ਹਾਂ ਪੜ੍ਹਨਾ, ਲੋਏ ਲੋਏ ਨਹੀਂ ਪੜ੍ਹਨਾ। ਇੱਥੇ ਹੈ ਐੜਾ, ਈੜੀ ਦੇ ਨਾਲ ਲੋਏ ਬਣਦਾ, ਆਪਾਂ ਪਿੱਛੇ ਪੜ੍ਹ ਕੇ ਆਏ ਹਾਂ। ਲੋ ਲੋ
ਲੋ ਲੋ।
ਹਾਂ, ਆਕਾਰ ਆਕਾਰ ਐੜੇ ਕੰਨਾ ਆਕਾਰ। ਜੇਵ ਜੇਵ ਹੁਕਮ, ਜੇਵ ਜੇਵ ਹੁਕਮ, ਇੱਥੇ ਵਿਸਰਾਮ। ਤਿਵੈ ਤਿਵ ਕਾਰ, ਤਿਵੈ ਪੜ੍ਹਨਾ, ਤਿਵੇ ਨਹੀਂ ਪੜ੍ਹਨਾ, ਦੋ ਦਲਾਵਾਂ ਧਿਆਨ ਰੱਖਣਾ, ਤਿਵੈ ਹਾਂ, ਤਿਵੈ ਤਿਵ ਕਾਰ ਵੇਖੈ ਵਿਗਸੈ, ਇੱਥੇ ਵੀ ਦੋ ਦਲਾਵਾਂ ਲੱਗੀਆਂ ਦੋਨਾਂ ਤੇ।
ਤਿਵੈ।
ਵੇਖੈ ਵਿਗਸੈ, ਇੱਥੇ ਵਿਸਰਾਮ। ਕਰ ਵਿਚਾਰ ਨਾਨਕ ਕਥਨਾ, ਕਥਨਾ ਤੇ ਵਿਸਰਾਮ। ਕਰੜਾ ਸਾਰ, ਕਰੜਾ ਰਾੜੇ ਦੀ ਆਵਾਜ਼ ਉਚਾਰਨ ਹੋਵੇ, ਕਰੜਾ ਹਾਂ, ਸਾਰ।
ਕਰੜਾ।
ਜਤ ਪਾਹਾਰਾ, ਪਾਹਾਰਾ ਤੇ ਵਿਸਰਾਮ ਹੈ। ਕਈ ਸੰਗਤਾਂ ਨੂੰ ਪਹਾਰਾ ਪੜ੍ਹ ਜਾਂਦੀਆਂ, ਜਤ ਪਹਾਰਾ, ਪਹਾਰਾ ਤਾਂ ਬਣੇਗਾ ਜੇ ਪੱਪੇ ਨੂੰ ਕੰਨਾ ਨਾ ਹੋਵੇਗਾ, ਪੱਪੇ ਨੂੰ ਕੰਨਾ ਲਾ ਕੇ ਉਚਾਰਨ ਹੋਵੇਗਾ ਪਾਹਾਰਾ।
ਪਾਹਾਰਾ।
ਹਾਂ। ਧੀਰਜ ਸੁਨਿਆਰ, ਧੀਰਜ ਸੁਨਿਆਰ, ਸੁਨਿਆਰ ਨਹੀਂ ਪੜ੍ਹਨਾ, ਸੁਨਿਆਰ, ਸੱਸੇ ਦੇ ਔਂਕੜ ਲੱਗਾ ਹੈ।
ਸੁਨਿਆਰ।
ਹਾਂ, ਸੁਨਿਆਰ, ਨੰਨੇ ਦੀ ਆਵਾਜ਼ ਉਚਾਰਨ ਹੋਵੇ, ਸੁਨਿਆਰ।
ਸੁਨਿਆਰ।
ਹਾਂ। ਅਹਿਰਨ ਮਤ, ਇੱਥੇ ਵਿਸਰਾਮ।
ਵਿਸਰਾਮ।
ਵੇਦ ਹਥਿਆਰ, ਇੱਥੇ ਜਿਹੜਾ ਥੱਥੇ ਨੂੰ ਉੱਤੇ ਅਧਕ ਲਾ ਕੇ ਉਚਾਰਨ ਹੋਵੇਗਾ, ਥੱਥੇ ਨੂੰ ਥੋੜਾ ਭਾਰਾ ਉਚਾਰਨ ਕਰਨਾ, ਹਥਿਆਰ।
ਹਥਿਆਰ।
ਤੇ ਕਈ ਸੰਗਤਾਂ ਪੜ੍ਹਦੀਆਂ ਹਥਿਆਰ, ਹਥਿਆਰ ਤਾਂ ਬਣੇਗਾ ਜੇ ਥੱਥੇ ਨੂੰ ਸਿਹਾਰੀ ਹੋਵੇਗੀ, ਇੱਥੇ ਥੱਥੇ ਨੂੰ ਬਿਹਾਰੀ ਹੈ, ਇਸ ਦਾ ਉਚਾਰਨ ਕਰਨਾ ਥੱਥਾ ਹਾਹਾ, ਥੱਥੇ ਨੂੰ ਬਿਹਾਰੀ ਉੱਤੇ ਅਧਕ ਥੱਥੇ ਦੇ, ਥੱਥੇ ਨੂੰ ਥੋੜਾ ਕੱਸ ਕੇ ਬੋਲਣਾ। ਹਥਿਆਰ।
ਹਥਿਆਰ।
ਆਰ ਐੜੇ ਕੰਨਾ ਰਾਰਾ ਆਰ, ਹਥਿਆਰ।
ਹਥਿਆਰ।
ਹਾਂ। ਭਉ ਖੱਲਾ, ਇੱਥੇ ਵਿਸਰਾਮ ਹੈ। ਹੁਣ ਕਈ ਸੰਗਤਾਂ ਨੂੰ ਖਲਾ ਪੜ੍ਹ ਜਾਂਦੀ ਹੈ, ਭਉ ਖਲਾ, ਖਲਾ ਨਹੀਂ ਪੜ੍ਹਨਾ, ਇਹ ਭਾਰਾ ਉਚਾਰਨ ਕਰਨਾ ਹੈ, ਭਉ ਖੱਲਾ।
ਭਉ ਖੱਲਾ।
ਹਾਂ। ਭਉ ਖੱਲਾ ਅਗਨ ਤਪ ਤਾਉ, ਖੱਲਾ ਤੇ ਵਿਸਰਾਮ ਹੈ, ਇਹਨੂੰ ਭਾਰਾ ਬਣਨ ਲੱਗੇ ਸਮਝਣਾ।
ਹਾਂਜੀ।
ਭਾਂਡਾ ਭਾਉ ਅੰਮ੍ਰਿਤ ਤਿਤ ਢਾਲ। ਹੁਣ ਭਾਂਡਾ ਇੱਥੇ ਬਿੰਦੀ ਆਈ ਹੈ ਜਪਜੀ ਸਾਹਿਬ ਦੇ ਵਿੱਚ, ਸਾਰੇ ਜਪਜੀ ਸਾਹਿਬ 'ਚ ਇੱਕ ਬਿੰਦੀ ਲੱਗੀ ਹੈ, ਗੁਰੂ ਸਾਹਿਬ ਨੇ ਇੱਕ ਲਾਈ ਹੈ। ਤੇ ਆਪਾਂ ਪੜ੍ਹਨ ਲੱਗੇ ਕੀ ਕਰਦੇ ਹਾਂ? ਹਰੇਕ ਥਾਂ ਤੇ ਬਿੰਦੀ ਲਾਈ ਜਾਂਦੇ, ਹਰੇਕ ਥਾਂ ਤੇ ਬਿੰਦੀ ਲਾਈ ਜਾਂਦੇ। ਜਦੋਂ ਗੁਰੂ ਸਾਹਿਬ ਨੇ ਆਪ ਬਿੰਦੀ ਲਾਈ ਇੱਥੇ, ਤੇ ਇੱਥੇ ਉਚਾਰਨ ਹੋਵੇਗੀ ਭਾਂਡਾ, ਤੇ ਆਪਾਂ ਥਾਂ ਥਾਂ ਤੇ ਬਿੰਦੀਆਂ ਲਾਈ ਜਾਂਦੇ। ਜਦੋਂ ਗੁਰਬਾਣੀ ਦੇ ਆਪਾਂ ਅਰਥ ਕਰਾਂਗੇ, ਜਦੋਂ ਆਪਾਂ ਹੁਣ ਮੰਨ ਲਓ ਹੁਣ ਆਪਾਂ ਗੁਰਬਾਣੀ ਪੜ੍ਹ ਰਹੇ ਹਾਂ, ਗੁਰਬਾਣੀ ਜਿੱਥੇ ਬਿੰਦੀ ਨਹੀਂ ਲੱਗੀ ਉੱਥੇ ਉਚਾਰਨ ਨਹੀਂ ਹੋਵੇਗੀ ਬਿੰਦੀ।
ਜਿੱਥੇ ਲੱਗੀ ਉੱਥੇ ਉਚਾਰਨ ਹੋਵੇਗੀ, ਪਰ ਜਦੋਂ ਆਪਾਂ ਅਰਥ ਕਰਾਂਗੇ ਉਦੋਂ ਬਿੰਦੀ ਲਾ ਕੇ ਉਚਾਰਨ ਹੋਵੇਗਾ। ਅਰਥ ਬਿੰਦੀ ਲਾ ਕੇ ਉਚਾਰਨ ਹੋਵੇਗਾ। ਸਮਝ ਲੱਗੀ ਨਹੀਂ?
ਹਾਂਜੀ।
ਸਮਝ ਲੱਗੀ? ਕੀ
ਕਿ ਆਪਦੇ ਬਿੰਦੀ ਨਹੀਂ ਲਾਉਣੀ।
ਹਾਂ, ਜਿੱਥੇ ਲੱਗੀ ਆ ਉੱਥੇ ਉਚਾਰਨ ਕਰਨੀ ਆ, ਜਿੱਥੇ ਨਹੀਂ ਲੱਗੀ ਉੱਥੇ ਨਹੀਂ ਪੜ੍ਹਨੀ। ਜਦੋਂ ਆਪਾਂ ਅਰਥ ਕਰਾਂਗੇ ਗੁਰਬਾਣੀ ਦਾ, ਪੰਕਤੀ ਦਾ ਅਰਥ ਕਰਾਂਗੇ ਨਾ, ਉਦੋਂ ਬਿੰਦੀ ਲਾ ਕੇ ਅਰਥ ਹੋਵੇਗਾ। ਗੁਰਬਾਣੀ ਪੜ੍ਹਨੀ ਹੈ ਬਿੰਦੀ ਤੋਂ ਰਹਿਤ। ਸਮਝ ਲੱਗੀ?
ਹਾਂਜੀ।
ਭਾਂਡਾ ਭਾਉ ਅੰਮ੍ਰਿਤ ਤਿਤ ਢਾਲ ਘੜੀਐ ਸ਼ਬਦ, ਸ਼ਬਦ ਇੱਥੇ ਵਿਸਰਾਮ। ਸੱਚੀ ਟਕਸਾਲ, ਟਕਸਾਲ ਇਹ ਪੋਲਾ ਉਚਾਰਨ ਕਰਨਾ, ਟਕਸਾਲ ਨਹੀਂ ਪੜ੍ਹਨਾ, ਟਕਸਾਲ ਪੋਲਾ। ਸਮਝ ਲੱਗੀ?
ਹਾਂਜੀ।
ਜਿਨ ਕੋ ਨਦਰ ਕਰਮ, ਕਰਮ ਤੇ ਵਿਸਰਾਮ। ਤਿੰਨ ਕਾਰ ਨਾਨਕ ਨਦਰੀ, ਨਦਰੀ ਤੇ ਨਦਰ ਨਿਹਾਲ, ਨਦਰੀ ਤੇ ਵਿਸਰਾਮ, ਨਦਰ ਨਿਹਾਲ ਸ਼ਲੋਕ।
ਵਿਸਰਾਮ।
ਪਵਨ ਗੁਰੂ ਪਾਣੀ ਪਿਤਾ, ਪਿਤਾ ਤੇ ਵਿਸਰਾਮ। ਮਾਤਾ ਧਰਤ ਮਹੱਤ, ਮਹੱਤ ਪੜਨਾ, ਮਹਿਤ ਨਹੀਂ ਪੜਨਾ, ਮਹੱਤ। ਦਿਵਸ ਰਾਤ ਦੋਏ ਦਾਈ ਦਾਇਆ, ਦਾਇਆ ਤੇ ਵਿਸਰਾਮ ਹੈ। ਖੇਲੇ ਸਗਲ ਜਗਤ, ਖੇਲੇ ਪੜਨਾ, ਲੱਲੇ ਦਲਾਵਾਂ ਲਾ ਕੇ ਖੇਲੇ। ਹਾਂ, ਸਗਲ ਜਗਤ, ਇਹਨੂੰ ਜਗਤ ਪੜਨਾ ਹੈ। ਕਈ ਸੰਗਤਾਂ ਜਗਤ ਪੜ ਜਾਂਦੀਆਂ, ਪਿੱਛੇ ਮਹੱਤ ਪੜ ਕੇ ਨਾ ਇੱਥੇ ਫਿਰ ਜਗਤ ਪੜ ਜਾਂਦੀ ਹੈ। ਇਸ ਦਾ ਉਚਾਰਨ ਹੈ ਜਗਤ।
ਜਗਤ।
ਹਾਂ, ਜਗਤ ਪੜਨਾ ਇਹਨੂੰ। ਚੰਗੇ ਆਈਆ ਬੁਰੇ ਆਈਆ, ਇੱਥੇ ਵਿਸਰਾਮ ਹੈ। ਹੁਣ ਇੱਥੇ ਬਿੰਦੀ ਨਹੀਂ ਲੱਗੀ ਤੇ ਸੰਗਤਾਂ ਚੰਗਿਆਈਆਂ ਬੁਰਿਆਈਆਂ ਪੜ੍ਹਦੀ ਹੈ, ਚੰਗਿਆਈਆਂ ਬੁਰਿਆਈਆਂ। ਅਰਥ ਇਹਦਾ ਚੰਗਿਆਈਆਂ ਬੁਰਿਆਈਆਂ ਹੀ ਬਣਦਾ ਹੈ। ਜਦੋਂ ਆਪਾਂ ਅਰਥ ਕਰਾਂਗੇ ਨਾ, ਅਰਥ ਚੰਗਿਆਈਆਂ, ਅਰਥ ਬਿੰਦੀ ਲਾ ਕੇ ਕੋਈ ਵੀ ਕਥਾਵਾਚਕ ਜਾਂ ਕੋਈ ਵੀ ਗਿਆਨੀ ਜਦੋਂ ਅਰਥ ਕਰੇਗਾ ਨਾ, ਇਸ ਦੇ ਬਿੰਦੀ ਲਾ ਕੇ ਕਰੇਗਾ। ਜਦੋਂ ਗੁਰਬਾਣੀ ਉਚਾਰਨ ਕਰਨੀ ਹੈ ਉਦੋਂ ਬਿੰਦੀ ਤੋਂ ਰਹਿਤ ਪੜ੍ਹਨੀ। ਚੰਗਿਆਈਆ ਬੁਰਿਆਈਆ, ਇੱਥੇ ਵਿਸਰਾਮ। ਵਾਚੈ ਧਰਮ ਹਦੂਰ, ਵਾਚੈ ਪੜਨਾ, ਵਾਚੇ ਨਹੀਂ ਪੜਨਾ, ਵਾਚੈ।
ਵਾਚੈ।
ਕਰਮੀ ਆਪੋ ਆਪਣੀ, ਇੱਥੇ ਵਿਸਰਾਮ। ਕੇ ਨੇੜੇ ਕੇ ਦੂਰ, ਇੱਥੇ ਕੱਕੇ ਲਾਏ, ਇੱਥੇ ਵੀ ਕੱਕੇ ਲਾਏ। ਹੁਣ ਕਈ ਗੁਟਕੇ ਸਾਹਿਬ ਦੇ ਵਿੱਚ ਤੁਸੀਂ ਵੇਖਿਆ ਜੀ, ਇੱਕ ਥਾਂ ਤੇ ਦਲਾਵਾਂ ਲਾ ਛੱਡੀ, ਇੱਕ ਥਾਂ ਤੇ ਇੱਕ ਲਾਂ ਲਾ ਛੱਡੀ ਹੈ। ਤੁਸੀਂ ਗੁਟਕੇ ਸਾਹਿਬ ਕਈ ਵੇਖਿਆ ਜੀ। ਹੁਣ ਜਿਹੜਾ ਸ਼ੁੱਧ ਪਾਠ ਹੈ ਲਾਂ ਦੇ ਨਾਲ, ਦੋਨੇ ਲਾਂ ਲੱਗੀ ਹੈ, ਲਾਂ ਲਾ ਕੇ ਉਚਾਰਨ ਕਰਨਾ। ਕੇ ਨੇੜੇ, ਇੱਥੇ ਦਲਾਵਾਂ ਲੱਗੀਆਂ ਰਾੜੇ ਨੂੰ, ਇਹ ਦਲਾਵਾਂ ਬੋਲਣੀ ਹੈ। ਜਿਹੜੇ ਕੱਕੇ ਲਾਂ ਲੱਗੀ ਇੱਥੇ, ਇੱਥੇ ਵੀ ਕੱਕੇ ਲਾਂ ਹੈ, ਇਹ ਦੋਨੇ ਸ਼ੁੱਧ ਪਾਠ ਨੇ, ਲਾਂ ਲਾ ਕੇ। ਸਮਝ ਲੱਗੀ?
ਹਾਂਜੀ।
ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ, ਧਿਆਇਆ ਤੇ ਵਿਸਰਾਮ ਹੈ। ਗਏ ਮਸੱਕਤ ਘਾਲ। ਹੁਣ ਮਸੱਕਤ ਪੜ੍ਹਨਾ ਇਹਨੂੰ।
ਅਧਕ ਲਾ ਕੇ ਉਚਾਰਨ ਹੋਵੇਗਾ ਮਸੱਕਤ।
ਮਸੱਕਤ।
ਤੇ ਕਈ ਸੰਗਤਾਂ ਪਤਾ ਕੀ ਪੜ੍ਹਦੀਆਂ? ਮਸ਼ੱਕਤ। ਇਹ ਸੱਸੇ ਦੇ ਪੈਰ ਵਿੱਚ ਬਿੰਦੀ ਲਾ ਕੇ ਉਚਾਰਨ ਕਰਦੀਆਂ, ਮਸ਼ੱਕਤ। ਮਸ਼ੱਕਤ ਨਹੀਂ ਪੜ੍ਹਨਾ, ਮਸੱਕਤ ਪੜ੍ਹਨਾ। ਜਦੋਂ ਅਰਥ ਕਰਾਂਗੇ ਨਾ, ਫਿਰ ਉਹ ਗੱਲ ਆ ਗਈ ਨਾ, ਜਦੋਂ ਅਰਥ ਕਰਾਂਗੇ ਉਦੋਂ ਸੱਸੇ ਦੇ ਪੈਰ ਬਿੰਦੀ ਲਾ ਕੇ ਉਚਾਰਨ ਹੋਵੇਗਾ। ਮਸ਼ੱਕਤ ਘਾਲਣਾ ਕੀਤੀ ਹੈ, ਇਹਦਾ ਅਰਥ ਹੀ ਬਣਦਾ ਨਾ ਘਾਲਣਾ, ਮਸੱਕਤ। ਉਦੋਂ ਬਿੰਦੀ ਲਾ ਕੇ ਉਚਾਰਨ ਆਪਾਂ ਕਰ ਸਕਦੇ ਹਾਂ, ਪਰ ਜਦੋਂ ਗੁਰਬਾਣੀ ਪੜ੍ਹਨੀ ਉਦੋਂ ਮਸੱਕਤ ਹੀ ਪੜ੍ਹਨਾ, ਮਸੱਕਤ, ਸੱਸਾ ਹੀ ਉਚਾਰਨ ਹੋਵੇ, ਮਸੱਕਤ।
ਮਸੱਕਤ।
ਹਾਂ। ਘਾਲ ਨਾਨਕ ਤੇ ਮੁਖ ਉਜਲੇ ਉਜਲੇ, ਇੱਥੇ ਵਿਸਰਾਮ, ਕੇਤੀ ਛੁੱਟੀ ਨਾਲ। ਸਮਝ ਲੱਗ ਗਈ ਸਾਰੀ?
ਹਾਂਜੀ।
ਅੱਜ ਆਪਣੀ ਜਪਜੀ ਸਾਹਿਬ ਦੀ ਸੰਪੂਰਨ ਸੰਥਿਆ ਹੋ ਚੁੱਕੀ ਏ ਤੇ ਅੱਗੇ ਆਪਾਂ ਗੁਰੂ ਸਾਹਿਬਾਂ ਦੀ ਕਿਰਪਾ ਸਦਕਾ ਜਾਪ ਸਾਹਿਬ ਦੀ ਲੜੀਵਾਰ ਸੰਥਿਆ ਕਰਾਂਗੇ। ਠੀਕ ਆ? ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।